ਆਨਲਾਈਨ ਠੱਗੀ ਦੇ ਮਾਮਲੇ ਅਕਸਰ ਸਾਹਮਣੇ ਆਉਂਦੇ ਰਹਿੰਦੇ ਹਨ। ਅਜਿਹਾ ਹੀ ਇੱਕ ਮਾਮਲਾ ਦਸੂਹਾ ਦੇ ਪਿੰਡ ਕੋਲੀਆਂ ਦੇ ਰਹਿਣ ਵਾਲੇ ਅਤੇ ਭਾਰਤੀ ਫੌਜ ਵਿੱਚ ਰਾਜਸਥਾਨ ਵਿਖੇ ਡਿਊਟੀ ਤੇ ਤਾਇਨਾਤ ਹਰਵਿੰਦਰ ਸਿੰਘ ਨਾਲ ਆਨਲਾਈਨ ਠੱਗੀ ਵੱਜਣ ਦਾ ਸਾਹਮਣੇ ਆਇਆ ਹੈ, ਜਿਸ ਵਿੱਚ ਉਸ ਦੇ ਸੈਲਰੀ ਅਕਾਊਂਟ ਵਿੱਚੋਂ ਕਿਸੇ ਅਣਜਾਣ ਵਿਅਕਤੀ ਵੱਲੋਂ ਲੱਖਾਂ ਰੁਪਏ ਟ੍ਰਾਂਸਫਰ ਕੀਤੇ ਗਏ ਹਨ। ਪੰਜਾਬ ਨੈਸ਼ਨਲ ਬੈਂਕ ਦੀ ਹਾਜੀਪੁਰ ਬ੍ਰਾਂਚ ਵਿਖੇ ਪਰੇਸ਼ਾਨੀ ਦੇ ਆਲਮ ਵਿੱਚ ਹਰਵਿੰਦਰ ਸਿੰਘ ਦੀ ਪਤਨੀ ਹਰਪ੍ਰੀਤ ਕੌਰ ਅਤੇ ਰਿਸ਼ਤੇਦਾਰਾਂ ਨੇ ਦੱਸਿਆ ਕਿ ਹਰਮਿੰਦਰ ਸਿੰਘ ਆਪਣੀ ਡਿਊਟੀ ਤੇ ਰਾਜਸਥਾਨ ਵਿਖੇ ਤਾਇਨਾਤ ਹਨ ਅਤੇ ਉਹਨਾਂ ਵੱਲੋਂ ਫੋਨ ਤੇ ਬਾਰ-ਬਾਰ ਮੈਸੇਜ ਆਉਣ ਬਾਰੇ ਦੱਸਿਆ ਗਿਆ ਅਤੇ ਬੈਂਕ ਜਾ ਕੇ ਪਤਾ ਕਰਨ ਨੂੰ ਕਿਹਾ ਗਿਆ। ਜਦੋਂ ਉਹ ਬੈਂਕ ਪੁੱਜੇ ਤਾਂ ਉੱਥੇ ਆ ਕੇ ਪਤਾ ਕੀਤਾ ਤਾਂ ਉਹਨਾਂ ਦੇ ਸੈਲਰੀ ਖਾਤੇ ਵਿੱਚੋਂ ਲੱਖ ਇੱਕ ਲੱਖ ਰੁਪਏ ਐਫ ਡੀ, ਛੇ ਲੱਖ ਦੇ ਕਰੀਬ ਆਨਲਾਈਨ ਲੋਨ ਅਤੇ ਕੈਸ਼, ਜੋ ਕਿ ਲੱਖਾਂ ਰੁਪਏ ਬਣਦੇ ਹਨ, ਕੱਢੇ ਗਏ ਹਨ। ਬੈਂਕ ਵੱਲੋਂ ਉਹਨਾਂ ਨੂੰ ਦੱਸਿਆ ਗਿਆ ਕਿ ਕਿਸੇ ਵੱਲੋਂ ਉਹਨਾਂ ਨਾਲ ਆਨਲਾਈਨ ਠੱਗੀ ਵੱਜੀ ਹੈ। ਠੱਗੀ ਦੇ ਸ਼ਿਕਾਰ ਪਰਿਵਾਰ ਵੱਲੋਂ ਸਾਈਬਰ ਸੈੱਲ ਵਿੱਚ ਕੰਪਲੇਂਟ ਦਰਜ ਕਰਵਾ ਦਿੱਤੀ ਗਈ ਹੈ। ਪਰਿਵਾਰ ਨੇ ਸ਼ਿਕਾਇਤ ਤੇ ਕਾਰਵਾਈ ਕਰਦੇ ਹੋਏ ਜਲਦ ਉਹਨਾਂ ਦੇ ਖੂਨ ਪਸੀਨੇ ਦੀ ਕਮਾਈ ਉਹਨਾਂ ਨੂੰ ਵਾਪਸ ਦਿਵਾਉਣ ਦੀ ਮੰਗ ਕੀਤੀ ਹੈ। ਬੈਂਕ ਮੈਨੇਜਰ ਨੇ ਖਾਤਾ ਧਾਰਕਾਂ ਨੂੰ ਕਿਸੇ ਨਾਲ ਆਪਣੀ ਪਰਸਨਲ ਡਿਟੇਲ ਅਤੇ O T P share ਨਾ ਕਰਨ ਦੀ ਅਪੀਲ ਕੀਤੀ ਹੈ। News Charda Punjab ਆਪ ਸਭ ਨੂੰ ਇਹਨਾਂ ਠੱਗਾਂ ਤੋਂ ਸਤਰਕ ਅਤੇ ਸੁਚੇਤ ਰਹਿਣ ਦੀ ਅਪੀਲ ਕਰਦਾ ਹੈ। News Charda Punjab, ਧਰਮਚੰਦ ਮੁਕੇਰੀਆਂ।
ਹਰਪ੍ਰੀਤ ਕੌਰ।
ਹਰਪ੍ਰੀਤ, ਤੁਹਾਡੇ ਹਸਬੰਡ ਦਾ ਕੀ ਨਾਮ ਹੈ?
ਹਰਵਿੰਦਰ ਸਿੰਘ।
ਕੀ ਕੰਮ ਕਰਦੇ ਹੈ?
ਆਰਮੀ 'ਚ।
ਤੁਹਾਨੂੰ ਅਹ, ਕੀ ਪਤਾ, ਕਦੋਂ ਪਤਾ ਲੱਗਾ ਕਿ ਕੀ ਹੋਇਆ ਸੀ? ਸਾਰਾ ਮਾਮਲਾ ਦੱਸੋ।
ਸਾਨੂੰ ਅੱਜ ਹੀ ਪਤਾ ਲੱਗਾ ਸਾਢੇ ਦਸ ਵਜੇ, ਜਦੋਂ ਪੈਸੇ ਸਾਡੇ ਨਿਕਲੇ ਆ। ਓ ਟੀ ਪੀ ਆਉਂਦੇ ਰਹੇ।
ਤੁਹਾਡੇ ਹਸਬੰਡ ਨੇ ਤੁਹਾਨੂੰ, ਹਸਬੰਡ ਨੇ ਦੱਸਿਆ ਫੋਨ ਤੇ?
ਹਾਂਜੀ, ਉਹਨਾਂ ਦੇ ਫੋਨ 'ਤੇ ਹੀ ਲਿੰਕ ਹੈ, ਉਹਨਾਂ ਦੇ ਫੋਨ 'ਤੇ ਹੀ ਆਉਂਦੇ ਰਹੇ ਆ।
ਕਿਹੜੀ ਜਗ੍ਹਾ ਡਿਊਟੀ ਕਰ ਰਹੇ ਹੋ, ਕੀ ਕੰਮ?
ਗੰਗਾ ਨਗਰ।
ਆਰਮੀ 'ਚ?
ਹਾਂਜੀ, ਆਰਮੀ ਅਕਾਊਂਟ 'ਚੋਂ ਹੀ ਨਿਕਲੇ ਆ ਜਿੱਦਾਂ ਸਾਡੇ।
ਕਿੰਨੇ ਪੈਸੇ ਕਦੋਂ ਕਦੋਂ ਨਿਕਲੇ?
ਇਹਨਾਂ ਨੇ ਛੇ ਲੱਖ ਦੀ ਇੱਕ ਐਫ ਡੀ, ਮਤਲਬ ਨਹੀਂ, ਇੱਕ ਲੱਖ ਦੀ ਐਫ ਡੀ ਕਰਾਈ ਹੈ, ਉਹ ਤੜਵਾ ਲਈ ਹੈ ਅਤੇ ਛੇ ਲੱਖ ਲੋਨ ਚੁੱਕ ਲਿਆ ਤਨਖਾਹ ਤੋਂ।
ਹੂੰ ਹੂੰ ਤਨਖਾਹ 'ਚ ਲੋਨ ਚੱਕਿਆ ਗਿਆ ਅੱਜ ਹੀ?
ਹਾਂਜੀ ਹਾਂਜੀ।
ਤੇ ਟੋਟਲ ਮਿਲਾ ਕੇ ਕਿੰਨੇ ਪੈਸੇ ਜਿਹੜੇ ਬਣਦੇ ਆ?
ਅੱਠ ਲੱਖ।
ਅੱਠ ਲੱਖ ਰੁਪਏ ਆ।
ਹਾਂਜੀ।
ਤੇ ਤੁਸੀਂ ਆ ਕੇ ਇੱਥੇ ਮੈਨੇਜਰ ਨੂੰ ਮਿਲੇ ਹੋ, ਕੀ ਕਹਿ ਰਹੇ ਆ?
ਉਹ ਕਹਿੰਦੇ ਸਾਨੂੰ ਤਾਂ ਪਤਾ ਨਹੀਂ, ਇਹ ਔਨਲਾਈਨ ਹੀ ਹੋਇਆ ਜੋ ਕੁਛ ਹੋਇਆ। ਅਸੀਂ ਇਹ ਮੰਗ ਕਰਦੇ ਹਾਂ ਵੀ ਸਾਨੂੰ ਜਾਂ ਤਾਂ ਇਹ ਕੰਪਲੇਨ ਲਿਖ ਕੇ ਦੇਣ, ਸਾਡੇ ਪੈਸੇ ਵਾਪਸ ਆਉਣ। ਮੇਰੇ ਹਸਬੈਂਡ ਉੱਥੇ ਟੈਨਸ਼ਨ ਵਿੱਚ ਆ, ਕੀ ਕਰ ਸਕਦੇ ਆ, ਇਕੱਲੇ ਆ ਇਸ ਟਾਈਮ।
ਹਾਂਜੀ, ਤੁਹਾਡਾ ਕੀ ਨਾਮ ਹੈ?
ਸ਼ਰਨਜੀਤ ਕੌਰ।
ਸੰਜੀਤ, ਇਹ ਜਿਹੜਾ ਠੱਗੀ ਹੋਈ ਹੈ, ਤੁਹਾਡੀ ਕੀ ਲੱਗਦੇ ਨੇ?
ਸਿਸਟਰ ਲੱਗਦੇ ਆ ਮੇਰੇ।
ਇਹ ਦੱਸੋ, ਅਹ, ਤੁਹਾਡੇ ਜਿਹੜੇ ਬ੍ਰਦਰ ਹੈ ਉਹ ਕੀ ਕੰਮ ਕਰਦੇ ਆਰਮੀ 'ਚ?
ਆਰਮੀ 'ਚ ਨੇ, ਗੰਗਾ ਨਗਰ ਡਿਊਟੀ ਉਹਨਾਂ ਦੀ। ਅਤੇ ਦਸ ਵੱਜ ਕੇ ਅਠਾਈ ਮਿੰਟ 'ਤੇ ਹੀ ਫੋਨ ਆਇਆ ਅ, ਸਾਨੂੰ ਕਿ ਮੇਰੇ ਫੋਨ 'ਤੇ ਓ ਟੀ ਪੀ ਆ ਰਹੇ ਨੇ।
ਹੂੰ
ਅਤੇ ਓ ਟੀ ਪੀ ਅਸੀਂ ਉਸੇ ਟਾਈਮ ਅਸੀਂ ਬੈਂਕ 'ਚ ਆਏ ਹਾਂ ਅਤੇ ਬੈਂਕ ਵਾਲਿਆਂ ਨੇ ਚੈੱਕ ਕੀਤਾ ਸੀਗਾ, ਤੁਸੀਂ ਤੇ ਚੈੱਕ ਕਰੋ ਕਿ ਸਾਡੇ ਅਕਾਊਂਟ 'ਚ ਕਿੰਨੇ ਪੈਸੇ ਰਹਿ ਗਏ ਆ।
ਕਿਹੜਾ ਬੈਂਕ ਹੈ?
Punjab national bank Hajipur.
ਫਿਰ ਉਸ ਤੋਂ ਬਾਅਦ?
ਉਸ ਤੋਂ ਬਾਅਦ ਇਹਨਾਂ ਨੇ ਅ, ਸਾਨੂੰ ਕਿਹਾ ਕਿ ਤੁਸੀਂ ਤੁਹਾਡੇ ਇਹ ਫਰੋਡ ਹੋ ਗਿਆ ਔਨਲਾਈਨ, ਠੱਗੀ ਹੋ ਗਈ ਹੈ, ਤੁਸੀਂ ਇੱਦਾਂ ਕਰੋ ਕਿ ਥਾਣੇ ਵਿੱਚ ਰਿਪੋਰਟ ਕਰੋ।
ਠੱਗੀ ਦਾ।
ਥਾਣੇ ਗਏ ਆ ਤਾਂ ਉਹਨਾਂ ਨੇ ਕਿਹਾ ਕਿ ਸਾਈਬਰ ਸੈੱਲ 'ਚ ਕਰੋ, ਅਤੇ ਇਹ ਕੋਈ ਆਪਣੀ ਰਿਸਪੋਂਸੀਬਿਲਟੀ ਨਹੀਂ ਲੈਣ ਦੇ ਕਿ ਸੇਫਟੀ ਬੈਂਕ 'ਚ ਸੇਫ ਨਹੀਂ ਹੈ, ਸਾਡੇ ਪੈਸੇ ਤਾਂ ਕਿੱਥੇ ਸੇਫ ਨੇ?
ਕੀ ਲੱਗਦਾ ਕਿ
ਅਤੇ ਇਹੀ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਕਿ ਸਾਡੇ ਪੈਸੇ ਸਾਨੂੰ ਵਾਪਸ ਕਰਨ, ਜਿੰਨੇ ਵੀ ਹੋ ਸਕਦੇ, ਜਿੰਨੀ ਵੀ ਜਲਦੀ ਹੋ ਸਕਦੇ ਆ, ਕਿਉਂਕਿ ਬ੍ਰਦਰ ਮੇਰੇ ਟੈਨਸ਼ਨ ਵਿੱਚ ਨੇ, ਉਹਨਾਂ ਦੀ ਸੱਤ ਲੱਖ ਰੁਪਇਆ ਗਿਆ ਆ, ਉਹ ਬਹੁਤ ਟੈਨਸ਼ਨ ਵਿੱਚ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ? ਕਿਉਂਕਿ ਆਰਮੀ ਆਰਮੀ ਇੱਕ ਆਰਮੀ ਪਰਸਨ।
ਕੋਈ ਵੀ ਆਪਣੀ ਰਿਸਪੋਂਸੀਬਿਲਟੀ ਨਹੀਂ ਲਈ ਇਹਨਾਂ ਨੇ। ਇਹ ਸਿਰਫ ਇੰਨੀ ਗੱਲ ਹੀ ਕਹੀ ਹੈ ਕਿ ਅਸੀਂ ਕੁਛ ਨਹੀਂ ਕਰ ਸਕਦੇ, ਇਹ ਔਨਲਾਈਨ ਪੈਸੇ ਗਏ ਆ, ਔਨਲਾਈਨ ਹੀ ਲੋਨ ਹੋ ਗਿਆ ਆ, ਔਨਲਾਈਨ ਹੀ ਇੱਦਾਂ ਹੋ ਗਿਆ, ਇੱਦਾਂ ਹੋ ਗਿਆ। ਕੋਈ ਮਤਲਬ ਸੀਰੀਅਸ ਨਹੀਂ ਲੈ ਰਹੇ ਇਹ ਮੈਟਰ ਨੂੰ।
ਤੇ ਉਹਦੇ ਬੇਸ ਤੇ ਮੈਂ ਹਾਜੀਪੁਰ ਥਾਣੇ ਦੇ ਵਿੱਚ ਆਇਆ ਤੇ ਜੇ ਉਹ ਕੁੜੀਆਂ ਇਹ ਦੋ ਉੱਥੇ ਥਾਣੇ ਦੇ ਵਿੱਚ ਗਈਆਂ ਸੀਗੀਆਂ ਕੰਪਲੇਂਟ ਲਿਖਾਉਣ ਵਾਸਤੇ। ਸੋ ਪਿੰਡ ਦੇ ਹੁਣ ਨਾਤੇ ਹੋਣ ਕਰਕੇ ਮੈਂ ਇਹਨਾਂ ਨੂੰ ਪੁੱਛਿਆ ਕਿ ਤੁਸੀਂ ਕਿੱਧਰ ਆਏ ਹੋ? ਇਹ ਕਹਿੰਦੇ ਵੀ ਸਾਡੇ ਅਕਾਊਂਟ ਦੇ ਵਿੱਚੋਂ ਅੱਠ ਲੱਖ ਰੁਪਈਆ ਗੈਪ ਹੈ। ਫਿਰ ਮੈਂ ਇਹਨਾਂ ਨੂੰ ਕਿਹਾ ਵੀ ਅੱਠ ਲੱਖ ਰੁਪਈਆ ਗੈਪ ਹੈ, ਤੁਸੀਂ ਬੈਂਕ ਵਾਲਿਆਂ ਨੂੰ ਪੁੱਛਣਾ ਸੀ। ਕਹਿੰਦੇ ਬੈਂਕ ਵਾਲੇ ਸਾਨੂੰ ਕਹਿੰਦੇ ਆ ਵੀ ਤੁਹਾਡਾ ਜਿਹੜਾ ਨਾ ਕੋਈ ਹੈਕਰ ਨੇ ਪੈਸੇ ਕੱਢ ਲਏ ਆ। ਮੈਂ ਫਿਰ ਉੱਥੋਂ ਨਾਲ ਹੀ ਜਿੱਦਾਂ ਅਸੀਂ ਚਾਰ ਜਾਣੇ, ਦੋ ਗਵਾਹ ਸੀਗੇ ਨਾਲ ਤੇ ਨਾਲ ਤਾਇਆ ਜੀ, ਅਸੀਂ ਚਾਰੇ ਜਾਣੇ ਇੱਥੇ ਬੈਂਕ 'ਚ ਆ ਗਏ। ਔਨ the spot ਇੱਥੇ ਮੈਨੇਜਰ ਸਾਹਿਬ ਨਹੀਂ ਸੀ ਮੌਜੂਦ। ਅਸੀਂ ਗਿਆਰਾਂ ਵਜੇ ਤੋਂ ਇੱਥੇ ਬੈਠੇ ਹੋਏ ਆ।
ਕੀ ਬੈਂਕ ਵਾਲਿਆਂ ਦਾ ਵਿਵਹਾਰ ਕਿਸ ਤਰ੍ਹਾਂ ਦਾ ਸੀਗਾ?
ਬੈਂਕ ਵਾਲਿਆਂ ਦਾ ਵਿਹਾਰ ਜੋ ਮੌਕੇ ਦੇ ਹਿਸਾਬ ਨਾਲ ਸੀਗਾ ਉਦੋਂ ਤੇ ਇਹਨਾਂ ਨੇ ਵੀ ਹਾਂ ਜੀ ਇਦਾਂ ਭੇਜਾਂਗੇ ਤੇ ਚੱਲ ਜਾਣਗੇ, ਪਰ ਅਦਰਵਾਇਜ਼ ਜੋ ਵੀ ਸਾਡੇ ਨਾਲ ਆਏ ਸੀਗੇ ਉਹਨਾਂ ਨੇ ਪੂਰੀ ਛਾਣਬੀਨ ਕਰਦਿਆਂ ਹੋਇਆਂ ਹੁਣ ਪੁਲਿਸ ਵਾਲਿਆਂ ਨੇ ਕਿਹਾ ਵੀ ਹੁਸ਼ਿਆਰਪੁਰ ਤੁਹਾਡੀ ਕੰਪਲੇਂਟ ਪੈ ਗਈ ਹੈ, ਚਾਹੇ ਕੁਛ ਵੀ ਹੈ। ਹੁਣ ਕਹਿੰਦੇ ਗਿਆਰਾਂ ਹਜ਼ਾਰ ਕੁਛ ਰੁਪਏ ਮਹੀਨੇ ਦੀ ਕਿਸ਼ਤ ਕੱਟੀ ਜਾਣੀ ਹੈ। ਦੇਖੋ, ਇੱਕ ਫੌਜੀ ਮੁੰਡਾ ਔਨ the spot ਉਹ ਡਿਊਟੀ ਤੇ ਹੈ, ਉੱਥੇ ਤੇ ਕੋਈ ਮੋਬਾਈਲ ਥਰਾਈਜ਼ ਨਹੀਂ ਹੈ, ਕੁਛ ਨਹੀਂ ਹੈ। ਮੈਨੂੰ ਇਹ ਨਹੀਂ ਪਤਾ ਲੱਗਾ ਵੀ ਉਹਦੇ ਤੇ ਕਿੱਦਾਂ ਹੈਂਗ ਕਰਕੇ ਮੋਬਾਈਲ ਔਰ ਉਹਦੇ ਅਕਾਊਂਟ ਦੇ ਵਿੱਚੋਂ ਪੈਸੇ ਕੱਟੇ ਗਏ ਆ।
ਕੀ ਕੀ ਮੰਗ?
ये देखिए सर, एक कंप्लेंट आई थी, हरविंदर सिंह अकाउंट नाम है इनका, अकाउंट नंबर। तो इनके खाते से पहले तो पाँच लाख बयासी हज़ार रुपये का ऑनलाइन एक बैंक का प्रोडक्ट है, प्री अप्रूव्ड पर्सनल लोन का, तो उसके लिए एलिजिबल थे। वो किसी हैकर ने शायद बड़ी चालाकी के साथ उनका फ़ोन हैक किया होगा और जैसा कि उन्होंने बताया कि ओ टी पी तो उन्होंने शेयर नहीं किया किसी के साथ, तो हैक करके इनके खाते से पाँच लाख बयासी हज़ार का एक ऑनलाइन लोन पहले अप्रूव हुआ। उसके बाद वो पैसा ट्रांसफ़र किया गया चार लाख दो लाख अमाउंट। उसके बाद एक इनकी एफ डी थी एक लाख छः हज़ार की ऑनलाइन, उसको भी तोड़ के वो फंड भी ट्रांसफ़र कर दिया। ये किसी हैकर के द्वारा ऑनलाइन माध्यम से किया गया। साइबर क्राइम में इसकी रिपोर्ट लिखी जा सकती है।
सर, क्या ये लोन भी उठाया जा सक उठा लेते हैं? जैसे कि वो बता रहे हैं कि लोन भी ले लिया गया उन्हीं के हस्बैंड के नाम पे आज ही।
देखो, एक हमारे बैंक का प्रोडक्ट है P A P L, pre approved personal loan. उसमें सैलरी के हिसाब से जिस बंदे का मंथली क्रेडिट आता रहता है तो उसके लिए ऑनलाइन एलिजिबल हो जाते हैं लोन के लिए, प्री अप्रूव्ड पर्सनल लोन। तो वो कोई शायद जानकार होगा इस मामले का, तो उन्होंने ये लोन ऑनलाइन किया पी ए पी एल और वो साथ में ट्रांसफ़र कर दिया।
अब इसके लिए क्या किया जा सकता है, क्या मदद कर सकते हैं?
इसमें एक तो हल ये है कि आप हम इनकी कंप्लेंट साइबर क्राइम में करेंगे, ठीक है। बाकी हम लोगों में भी अवेयरनेस वैसे ऑनलाइन माध्यम से भी और आर बी आई के थ्रू भी टाइम टू टाइम इसकी अवेयरनेस होती रहती है, बट स्टिल मैं बोलना चाहूँगा कि आप अपनी पर्सनल डिटेल, ओ टी पी वगैरह किसी के साथ शेयर ना करें। आपके फ़ोन पे कोई लिंक वगैरह आता है तो उसको भी मतलब किसी अन अननोन जगह से, अननोन बंदे से कोई लिंक आता है तो उसको क्लिक ना करें, तो ऐसे बच सकते हैं आप उन चीज़ों से।